ਮੈਪ੍ਰਿਸ਼ਟਾਚਾਰ ਬੇਜ਼ਗਾਰੀ ਜਿਹੜੀ ਇੱਥੇ ਇੰਡਸਟਰੀ ਹੈ ਇਹਦੇ ਵਾਸਤੇ ਇੱਥੇ ਨਾ ਕੋਈ ਹਸਪੀਟਲ ਹੈ ਨਾ ਕੋਈ ਫਿਜ਼ੀਕਲ ਕਾਲਜ ਹੈ ਤੇ ਜੋ ਕਿਸਾਨਾਂ ਤੇ ਜੋ ਤੱਥਾਂ ਝੂਠੇ ਪਰਚੇ ਹੋਏ ਨੇ ਇੱਥੇ ਗੋਲੀ ਚਲਾਈਏ ਬਾਰਡਰ ਤੇ ਕਿਸਾਨਾਂ ਤੇ ਬੱਚਿਆਂ ਦੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ ਹੈ ਜਿਹੜੀ ਇਹਨਾਂ ਮੈਂ ਸੀਬੀ ਜਾਂਚ ਦੀ ਮੰਗ ਕਰਦਾ ਆ ਵੀ ਜਿਹੜੀ ਗੋਲੀ ਚੱਲੀ ਆ ਉਸ ਬਾਰਡਰ ਤੇ ਬੱਚੇ ਹੀ ਰੋਸ਼ਨੀ ਗਈ ਲੱਤਾਂ ਤੇ ਗੋਲੀਆਂ ਲੱਗੀਆਂ ਨੇ ਵੀ ਉਹ ਜਿਹੜੀ ਹੈ ਦੀ ਜਾਂਚ ਜੜੀ ਸੀਬੀ ਹੋਣੀ ਚਾਹੀਦੀ ਹੈ ਤੇ ਪੰਜਾਬ ਸਰਕਾਰ ਜਿਹੜੀ ਭੂਮਿਕਾ ਉਹ ਸ਼ੱਕੀ ਦੇ ਰੇਚ ਆ ਉਹਨਾਂ ਨੇ ਇਸ ਦੇ ਜ ਕੋਈ ਵੀ ਜਿਹੜਾ ਪਰਚਾ ਕੀਤਾ ਉਹ ਜ਼ੀਰੋ ਜਿਹੜਾ ਕੀਤਾ ਆ ਉਹਦਾ ਕੀ ਮਸਲਾ ਵੈ ਆ ਹਾਲਾਂਕਿ ਪਰਚਾ 302 ਦਾ ਹੋਣਾ ਚਾਹੀਦਾ ਸੀ ਆ ਜਾਂ ਤਾਂ ਹੋਮ ਮਿਨਿਸਟਰ ਦੇ ਹੁੰਦਾ ਜਾਂ ਪ੍ਰਾਈਮ ਮਿਨਿਸਟਰ ਜਿਹਨਾਂ ਨੇ ਰੋਕਿਆ ਰਸਤਾ ਰੋਕਣ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਹੈਗਾ ਆ ਤੇ ਪੰਜਾਬ ਸਰਕਾਰ ਨੇ ਉਹਦੀ ਇੱਕ ਫਾਰਮੈਲਟੀ ਪੂਰੀ ਕਰਤੀ ਹੈ ਅੰਬਛਾਤੇ ਦੇ ਕਰਤਾ ਗੋਲੀ ਚੱਲੀ ਕਿਹਦੇ ਕਿਹਦੀ ਹਕੂਮਤ ਹੈ ਰਸਤਾ ਕਿਉਂ ਰੋਕਿਆ ਉਹ ਕਿਤੇ ਆਪਣਾ ਫਸਲ ਕੰਮ ਤੇ ਜਾਣੀ ਸੀ ਇੱਕ ਆਪਣੀ ਮੰਗ ਮੰਗਣ ਜਾ ਰਹੀ ਸੀ ਮੰਗ ਮੰਗਣਾ ਹੱਕ ਦਾ ਹੱਕ ਹੈ ਉਹ ਆਪਣਾ ਹੱਕ ਮੰਗ ਰਹੇ ਨੇ ਸਾਡੇ ਇੱਥੇ ਪੰਜਾਬ ਦੇ ਭਿਸ਼ਟਾਚਾਰਿਆ ਅੱਜ ਹਰ ਜਿਹੜੇ ਪਾਰਟੀ ਦੇ ਲੀਡਰ ਨੇ ਆਪਣੀ ਸੱਤਾ ਦੀ ਭੁੱਖ ਦਿਖਾਉਣ ਲਈ ਪਾਰਟੀਆਂ ਅਨੇਤ ਬਦਲਦੇ ਨੇ ਉਧਰ ਕੋਈ ਕੈਂਡੀਡੇਟ ਬਣਨ ਦੀ ਕੋਸ਼ਿਸ਼ ਕਰਦਾ ਕੋਈ ਟਿਕਟ ਲੈਣ ਦੀ ਕੋਸ਼ਿਸ਼ ਕਰਦਾ ਪਰ ਸਰਦਾਰ ਜੀ ਮਸੀਤ ਮਾਨਤ ਜੀ ਇਹ ਜਿਹੜੇ 13 ਕੈਂਡੀਡੇਟ ਨੇ ਉਹ ਇਹ ਮੰਗ ਕਰਦੇ ਨੇ ਅਸੀਂ ਪੰਜਾਬ ਬਚਾਉਣਾ ਆ ਅਸੀਂ ਜਿਹੜੀ ਸਾਡੇ ਪੰਜਾਬ ਦੇ ਡੀ ਆਦਮੀ ਹੋਈਆਂ ਨੇ ਇਹਨਾਂ ਦਾ ਇਨਸਾਫ ਮੰਗਦੇ ਆ ਤੇ ਇਹਨਾਂ ਸਿਯਾ ਵੀ ਜਾਂਚ ਮੰਗਦੇ ਜਿਨ੍ਹਾਂ ਨੇ ਗੋਲੀ ਚਲਵਾਈ ਬਾਰਡਰ ਤੇ ਕਿਸਾਨਾਂ ਨਾਲ ਤੇ ਹੋਏ ਝੂਠੇ ਪਰਚੇ ਜਿਹੜੇ ਅੱਜ ਬੇਜ਼ਗਾਰੀ ਹੋ ਰਹੀ ਹੈ ਇਹ ਦਲ ਬਦਲਣ ਵਾਲੀ ਅਸੀਂ ਕਹੇ ਸੀ ਪੰਜਾਬ ਨੂੰ ਬਦਲਾ ਲਿਆਵਾਂਗੇ ਇਹ ਬਦਲਾ ਕੀ ਹੋਇਆ ਜਿਹੜਾ ਕੰਮ ਚ 5 ਰੁਪਏ ਜੁਦਾ ਸੀ ਅੱਜ 20 ਰੁਪਏ ਜੁਦਾ ਬਹਾਨਾ ਇਹ ਹੈ ਵੀ ਇੱਥੇ ਤਾਂ ਜੀ ਅਸੀਂ ਪੈਸੇ ਨਹੀਂ ਲੈਂਦੇ ਕੋਈ ਮੈਨੂੰ ਡਿਪਾਰਟਮੈਂਟ ਦੱਸ ਦੋ ਵੀ ਜਿੱਥੇ ਕੋਈ ਬਿਨਾਂ ਕਿਸੇ ਪੈਸੇ ਕੰਮ ਹੁੰਦਾ ਹੋਵੇ ਜਾਂ ਇਹ ਕੋਈ ਆਪਣਾ ਕਰਜ਼ਾ ਲੈ ਕੇ 2500 ਰੁਪਏ ਹੁਣ ਇਹਨੇ ਫਿਰ ਕਰਜ਼ਾ ਲੈ ਲਿਆ ਕਰਜ਼ਾ ਲੈ ਕੇ ਜਾਂ ਜ਼ਮੀਨ ਪੱਟ ਕੇ ਮਿੱਟੀ ਪਟਾ ਕੇ ਉਠੀ ਪਾਉਣ ਕੋਈ ਵਧੀਆ ਗੱਲ ਨਹੀਂ ਹੈਗੀ ਇਹ ਤਾਂ ਕੋਈ ਵੀ ਕਰ ਲਵੇ ਪਰ ਸੋਰਸ ਕੀ ਪਾਇਆ ਕਿੱਥੇ ਜਿਹੜੀ ਅੱਜ ਇੱਕ ਦਾਵਾ ਕਰਦੀ ਹੈ ਪੰਜਾਬ ਸਰਕਾਰ ਕਰਦੀ ਹੈ ਇਹ ਮੈਂ ਇਹ ਪੁੱਛਣਾ ਚਾਹੁੰਨਾ ਪੰਜਾਬ ਸਰਕਾਰ ਨੂੰ ਵੀ ਜਿਹੜੀ ਇਹ ਅੰਡਰ ਪ੍ਰੋਸੈਸਿੰਗ ਦੇ ਪਿੱਛੇ ਜੋ ਜਿਸ ਤਰ੍ਹਾਂ ਪੰਜਾਬ ਦੇ ਸੰਸਕ੍ਰਿਤੀ ਦੇ ਜਿਹੜੇ ਬੱਚੇ ਨੇ ਐਪਲਾਈ ਕੀਤਾ ਸੀਗਾ ਇਹ ਤਾਂ ਤੁਸੀਂ ਉਹਨਾਂ ਦੇ ਲੀਗ ਲੀਡਰ ਉੱਤੇ ਨੇ ਤੁਸੀਂ ਕਿੰਨੀ ਐਡਵਰਟਾਈਜ਼ਮੈਂਟ ਕੀਤੀ ਹੈ ਕਿੰਨੇ ਬੱਚੇ ਨੇ ਐਪਲਾਈ ਕੀਤਾ ਉਹ ਹੁਣ ਦੱਸੋ ਵੀ ਅੱਗੇ ਕੀ ਕੀਤਾ ਆ ਜਦੋਂ ਤੁਹਾਡੇ ਕੋਲ ਤਨਖਾਹਾਂ ਦੇਣ ਨੂੰ ਪੈਸੇ ਹੀ ਨਹੀਂ ਹੈਗੇ ਤੁਸੀਂ ਕਰਜ਼ਾ ਲੈ ਕੇ ਚਲਾ ਰਹੇ ਹੋ ਫਿਰ ਤੁਸੀਂ ਲੋਕਾਂ ਨੂੰ ਬੇਕੂ ਕਿਉਂ ਬੁਲਾ ਰਹੇ ਹੋ ਕਦੇ ਕਹਿੰਦੇ ਤੁਹਾਨੂੰ 1000 ਰੁਪਏ ਦੇਵਾਂਗੇ ਕਦੇ ਕਹਿੰਦੇ ਤੁਹਾਨੂੰ ਤੁਹਾਡੀ ਬਿਜਲੀ ਫੀ ਕਰ ਦਾਂਗੇ ਇਹ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ ਬੱਚਿਆਂ ਨੂੰ ਪੜ੍ਹਾਉਣਾ ਵੀ ਜਾਣਦੇ ਨੇ ਬਿਜਲੀ ਦਾ ਬਿੱਲ ਵੀ ਭਰਨ ਜਾਣਦੇ ਨੇ ਉਹ ਕੀ ਤੁਸੀਂ ਰਜਗਾਰ ਉੱਤੇ ਪੈਰ ਰਖੜੇ ਕਿਉਂ ਨਹੀਂ ਕਰਦੇ ਇਦਨਾਂ ਨੂੰ ਕਾਵਲਾ ਦੇਖ ਰਹੇ ਜੀ ਤਦ ਕੀ ਦੇਣਾ ਦੇਖੋ ਜੀ ਉੱਧਰ ਡਾਕਟਰ ਅੰਮਰ ਸਿੰਘ ਨੇ ਸਾਡਾ ਕਾਂਗਰਸ ਆਮ ਆਦੀ ਪਾਰਟੀ ਕਿਉਂਕਿ ਆਮ ਆਦੀ ਪਾਰਟੀ ਦਾ ਕੈਂਡੀਡੇਟ ਹੈ ਹੀ ਨਹੀਂ ਇਹ ਤਾਂ ਮਿਲ ਕੇ ਇਲੈਕਸ਼ਨ ਲੜ ਰਹੇ ਨੇ ਜੇ ਪੰਜਾਬ ਸਰਕਾਰ ਨੇ ਬਦਲਾ ਦੇ ਕੰਮ ਕੀਤੇ ਹੁੰਦੇ ਵਧੀਆ ਕੰਮ ਕੀਤੇ ਹੁੰਦੇ ਅੱਜ ਪੰਜਾਬ ਸਰਕਾਰ ਨੂੰ ਪੰਜਾਬ ਦੇ ਅੰਦਰ ਕੈਬਨਟ ਮੰਤਰੀ ਅਤੇ ਐਮ ਐਲ ਏ ਜਾਂ ਦੂਜੀ ਪਾਰਟੀਆਂ ਤੋਂ ਕੈਂਡੀਡੇਟ ਲਿਆ ਕੇ ਖੜਾ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ ਇਹ ਕਹਿੰਦੇ ਵੀ ਅਸੀਂ ਪਾਸੇ ਬੈਠੇ ਹਾਂ ਜੇ ਕੰਮ ਕੀਤੇ ਸਾਨੂੰ ਵੋਟ ਪਾਓ ਵਰਨਾਂ ਵੋਟ ਜਿੰਨੂੰ ਮਰਜ਼ੀ ਪਾ ਦਿਓ ਇਹ ਤਾਂ ਕਹਿਣੀ ਨਹੀਂ ਇਹ ਤਾਂ ਕਹਿੰਦੇ ਬਦਲਾਕ ਮਤਲਬ ਕਿਹੜਾ ਬਦਲਾਕ ਲਿਆਉਣਾ ਸਰ ਇਹਦੇ ਵਿੱਚ ਕਿੰਨੀ ਕਿ ਸੱਚਾਈ ਹੈ ਜੀ ਤੁਹਾਡੀ ਜਿਹੜੀ ਪਾਰਟੀ ਆ ਕਿ ਖਾਲਿਸਤਾਨ ਦੀ ਮੰਗ ਕਰਦੀ ਹੈ ਐਸੋ ਖਾਲਿਸਤਾਨ ਦੀ ਮੰਗ ਦਾ ਸਾਡੇ ਕਰਦੇ ਨੇ ਪਰ ਮੈਂ ਇਹ ਗੱਲ ਦਗਾਈ ਕਿ ਇੱਕ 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 ਮੈਨੂੰ ਦੱਸੋ ਭਗਵੇਂਸ਼ਵਰ ਕਹਿੰਦਾ ਆ ਹਿੰਦੂ ਰਾਸ਼ਟਰ ਬਣਾਉਣਾ ਆ ਮੰਗਤੋਂ ਵੀ ਕਰਦਾ ਏ ਉਹਦੇ ਪਰਚਾ ਕਿਉਂ ਨਹੀਂ ਕਰਦੇ ਜੇ ਸਾਡਾ ਅਮਰਪਾਲ ਭਾਈ ਸਾਡੇ ਕਿਹਨਾਂ ਸਾਡੇ ਸਿੰਘਪੁਰਸ ਸਿੰਘ ਬੰਦਾ ਉਹ ਕਹਿੰਦਾ ਵੀ ਮੈਂ ਅਸੀਂ ਸਾਡਾ ਜਿਹੜਾ ਖਰਸਾ ਬਣਾ ਚਾਹੀਦਾ ਉਹਦੇ ਪਰਚਾ ਉਹ ਡਿਫਰੂਗਟ ਜੇ ਵਿੱਚ ਭੇਜ ਜਾਂਦਾ ਉਹਦੇ ਮਾਤਾ ਪਿਓ ਨੂੰ ਅਰੈਸਟ ਕੀਤਾ ਜਾਂਦਾ ਆ ਸਾਡੇ ਜਿਹੜੇ ਇੱਥੇ ਇਹਨਾਂ ਕਿਸਾਨ ਬੈਠੇ ਨੇ ਬਾੜ ਦੇ ਉਹ ਉਹਨਾਂ ਤੇ ਝੂਠੇ ਪਰਚੇ ਨੇ ਇਹ ਇਹਦਾ ਕੀ ਮਤਲਬ ਆ ਮੰਗ ਕਰਦਾ ਆ ਮੰਗ ਕਰਨਾ ਹਰ ਦਾ ਹੱਕ ਹੈ ਰਾਈਟ ਜੇ ਕੋਈ ਪ੍ਰੋਟੈਸਟ ਕਰਦਾ ਕਿਸਾਨ ਅੱਜ ਪ੍ਰੋਟੈਸਟ ਤਾਂ ਕਰ ਰਿਹਾ ਹੈ ਮੈਂ ਇੱਕ ਗੱਲ ਕੇਂਦਰ ਸਰਕਾਰ ਤੇ ਪੰਜਾਬ ਨੂੰ ਕਹਿਣੀ ਚਾਹੁੰਦਾ ਆ ਵੀ ਜੇ ਕਿਸਾਨ ਨਾ ਰਿਹਾ ਤਾਂ ਪੰਜਾਬ ਨਹੀਂ ਰਹਿਣਾ ਸਾਡਾ ਜਿਹੜਾ ਨਿਰਪਰਸ ਸਾਡਾ ਪੰਜਾਬ ਨਿਰਭਰੀ ਖੇਤੀ ਤੇ ਆ ਜੇ ਪੰਜਾਬ ਦੇ ਕਿਸਾਨ ਨਾ ਰਿਹਾ ਨਾ ਖੇਤੀ ਰਹਿਣੀ ਤੇ ਨਾ ਪੰਜਾਬ ਰਹਿਣਾ